ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਕੁੜੀ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਕੁੜੀ ਨੇ ਸਕੂਲ ਵਿੱਚ ਬੈਠੇ-ਬੈਠੇ ਇੱਕ ਅਜਿਹਾ ਗੀਤ ਗਾਇਆ ਹੈ ਜਿਸ ਨੂੰ ਸੁਣ ਕੇ ਵੱਡੇ-ਵੱਡੇ ਸਿੰਗਰਾਂ ਦੇ ਵੀ ਰੰਗ ਉੱਡ ਜਾਣਗੇ। ਇਸ ਕੁੜੀ ਦੀ ਆਵਾਜ਼ ਬਹੁਤ ਹੀ ਜ਼ਿਆਦਾ ਸੋਹਣੀ ਹੈ, ਜਿਸ ਨੂੰ ਕਿ ਲੋਕਾਂ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। ਤੁਹਾਨੂੰ ਵੀ ਆਪਾਂ ਇਸ ਕੁੜੀ ਦਾ ਇੱਕ ਗੀਤ ਸੁਣਾਵਾਂਗੇ। ਗੀਤ ਜੇਕਰ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਕਮੈਂਟ ਜ਼ਰੂਰ ਕਰਨਾ ਆ, ਤਾਂ ਜੋ ਇਸ ਧੀ ਦਾ ਟੈਲੈਂਟ ਸਾਰਿਆਂ ਦੇ ਸਾਹਮਣੇ ਆ ਸਕੇ। ਤੇ ਬਾਕੀ ਤੁਸੀਂ ਵੀ ਸੁਣੋ ਇਹ ਗੀਤ।
ਗੁੱਸਾ ਤਾਂ ਤੇਰਾ ਸਹਿ ਲੂੰਗੀ, ਦਿਲ ਦੂਰੀ ਨਹੀਂ ਵੇ ਸਹਿ ਸਕਦਾ। ਤੂੰ ਤਾਂ ਸੱਜਣਾ ਤੂੰ ਹੀ ਆ, ਕੋਈ ਤੇਰੀ ਜਗ੍ਹਾ ਨਹੀਂ ਲੈ ਸਕਦਾ। ਦਿਲ ਦੀ ਵਰਕੇ ਤੂੰ ਵੇਖੀ ਪੜ੍ਹ ਕੇ, ਮੇਰੇ ਤੋਂ ਪਹਿਲਾਂ ਤੇਰਾ ਹੀ ਨਾਮ ਆਵੇ। ਹੋਵੇ ਮੁਕਰਰ ਤੇਰੀ ਤੇ ਜਾਂ ਮੇਰੀ, ਮੌਤ ਜਦ ਮਰਜ਼ੀ ਆ ਜਾਵੇ।